ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ, ਪੂਰਾ ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ? ਵੇਚਤੀਆਂ ਸੀ ਬਾਈ ਤੰਨੇ ਫਿਰ ਉਹਦੇ?
ਹਾਂ ਹਾਂ, ਉਦਣ ਹੀ ਵੇਚ ਗਏ ਸੀ ਤਾਂ ਤੈਨੂੰ।
ਮੁੱਲ ਜਾਇਜ਼ ਸੀ ਹੈ ਨਾ ਬਾਈ?
ਮੁੱਲ ਜਾਇਜ਼ ਕਰਕੇ ਲੈ ਜਾਂਦੇ ਡਾਕਟਰ,
ਸਹੀ ਗੱਲ ਆ। ਮੁੱਲ ਬਾਈ ਦੇ ਬਾਈ ਪਹਿਲਾਂ ਵਾਲੀਆਂ ਗਾਵਾਂ ਦੇ ਵੀ ਜਾਇਜ਼ ਸੀਗੇ, ਅੱਜ ਵਾਲੀ ਦਾ ਵੀ ਜਾਇਜ਼ ਹੀ ਹੈ।
ਇਹਦਾ ਵੀ ਜਮਾ ਜਾਇਜ਼, ਬੱਸਾਂ ਦੇ ਭਾਅ ਦੇਣੀ ਆਪਾਂ,
ਬਹੁਤ ਬੱਚਿਆਂ ਦੇ ਭਾਅ ਦੇਣੀ ਆ ਬਈ, ਬੱਚਿਆਂ ਦੇ ਭਾਅ ਤੋਂ ਵੀ ਘੱਟ ਹੀ ਦੇ ਦਿਆਂਗੇ।
ਘੱਟ ਹੀ ਦੇ ਦਿਆਂਗੇ।
ਹਾਂ ਠੀਕ ਆ ਬਾਈ।
ਹੈ ਬਹਿੜੀ ਦੂਜਾ ਸੂਆ। ਹਾਂ, ਨਾ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨਾਮ ਤੇ ਐਡਰੈਸ ਬੋਲ ਦਿਓ। ਨੇੜੇ ਪਿੰਡ ਬਾਈ?
ਨੇੜੇ ਤਲਵੰਡੀ, ਮੱਝੂ ਕੇ, ਰਾਮਗੜ੍ਹ, ਬਿਲਾਸਪੁਰ, ਇਹ ਸਭ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜੰਗ, ਕਿਹੜਾ ਸੂਆ ਸੂਈ ਵੀ ਇਹ?
ਇਹ ਦੂਜਾ ਸੂਆ ਡਾਕਟਰ, ਹੁਣ ਸੂਗੀ ਪਿਓਰ।
ਠੀਕ ਆ, ਪਹਿਲਾ ਸੂਈ ਵੀ ਹੈ।
ਪਹਿਲਾ ਸੂਈ ਵੀ, ਦੂਜਾ ਸੂਗੀ, ਚਾਰਾਂ ਮਹੀਨੇ ਦੀ ਗੱਭਣਾ, ਦੋ ਤਿੰਨ ਦਿਨ ਘਾਟਾ।
ਹੂੰ
ਮੈਂ ਚੈੱਕ ਕਰਾ ਕੇ ਲੈ ਆਇਆ। ਮੈਂ ਕਿਹਾ ਕੱਲਾ ਕੱਲਾ ਦਿਨ ਦੱਸੀ ਡਾਕਟਰ ਨੂੰ, ਇਹ ਕਹਿ ਕੇ ਚੈੱਕ ਅਗਲੇ ਦੇ ਘਰੇ ਕਰਾ ਕੇ ਫੇਰ ਲੈ ਆਇਆ।
ਠੀਕ ਆ।
ਟੀਕਾ ਠੰਡਾ ਲਵਾ ਲਿਆ ਆ ਤੇ ਚੈੱਕ ਪਾਸ ਆ।
ਹੂੰ
ਦੁੱਧੋਂ ਡਰਾਈ ਕਰੀ ਵੀ ਸੀ ਉਹਨਾਂ ਦੀ, ਕਿਉਂ ਉਹਨਾਂ ਕੋਲੇ ਮੱਝਾਂ ਸੀਗੀਆਂ ਬਾਹਲੀਆਂ, ਗਾਈਆਂ ਵੀ ਬਹੁਤ ਸੀ, ਪਰ ਉਹਨਾਂ ਨੇ ਐ ਬੇਹਿੰਮਤੀ ਨੇ ਉਹਨਾਂ ਨੇ ਦੁੱਧ ਤੋਂ ਛੱਡਤੀ।
ਬਹੁਤ ਠੀਕ। ਦੁੱਧੋਂ ਡਰਾਈ ਕਰੀ। ਠੀਕ ਆ। ਹੂੰ
ਦੁੱਧ ਦੀਆਂ ਧਾਰਾਂ ਹੀ ਮਾਰ ਕੇ ਲਿਆਇਆ ਮੈਂ, ਦੁੱਧ ਹੀ ਸੀਗਾ, ਦੁੱਧੋਂ ਛੱਡੀ ਵੀ ਆ ਹੁਣ ਜਾਣੀ।
ਠੀਕ ਆ। ਦੁੱਧ ਹੀ ਮਾਰਦੀ ਆ, ਦੁੱਧੋਂ ਛੱਡੀ ਵੀ ਆ ਬਈ। ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ। ਕਿੰਨਾ ਕੁ ਦੁੱਧ ਦਿੱਤਾ ਤਾਜੀ ਨੇ?
ਦੁੱਧ ਸੋਲਾਂ ਲੀਟਰ ਡਾਕਟਰ ਉਹ ਕਹਿੰਦੇ ਸੀ ਚੋਂਦੇ ਰਹੇ ਆ।
ਅੱਛਾ।
ਹਾਂ, ਉਹਨਾਂ ਦਾ ਮਾਲ ਹੀ ਬਾਹਲਾ, ਹੁਣ ਉਹ ਵੇਚੀ ਜਾਂਦੇ ਬੱਸੀਆਂ ਬੁੱਸੀਆਂ ਜੀਆਂ ਵੀ ਵੀ ਘਟਾਉਣਾ ਉਹ ਮੁੰਡਾ ਕਹਿੰਦਾ ਜਿੱਥੋਂ ਆਪਾਂ ਲਿਆਂਦੀ ਆ, ਇੱਥੋਂ ਨੇੜੇ ਹੀ ਲਿਆਂਦੀ ਆ।
ਹੂੰ ਠੀਕ ਠੀਕ ਆ ਬਾਈ, ਖੋਲ ਦੋ ਮਾੜੀ, ਤੋਰ ਕੇ ਦਿਖਾ ਦਿਓ। ਗੱਬਣ ਚੈੱਕ ਪਾਸ ਆ, ਆਪਦੀ ਚਾਹੇ ਬਾਈ ਚੈੱਕ ਕਰਵਾ ਲਿਓ।
ਕਰਵਾ ਲਿਓ।
ਦੁੱਧੋਂ ਡਰਾਈ ਆ। ਦੁੱਧ ਦਾ ਰਿਕਾਰਡ ਬਾਈ ਨੇ ਦੱਸਿਆ ਚੰਗਾ ਦਿੱਤਾ ਦੁੱਧ ਤਾਜੀ ਨੇ। ਢਿੱਲਾਂ ਢੁੱਲਾਂ ਚੰਗੀਆਂ, ਫੇਸ ਦੇਖੋ, ਟੋਆ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੈੜ ਦੇ ਵਿੱਚ ਬਹੁਤ ਚੰਗਾ ਗਾ ਬਾਈ।
ਆਹ ਦੇ ਟੋਆ ਟੂਆ ਦੇਖ ਤੂੰ ਡਾਕਟਰ ਦੇਖ,
ਤੇ ਬੱਚੀਆਂ ਦੇ ਭਾਅ ਨਾਲੋਂ ਵੀ ਬਾਈ ਕਹਿੰਦਾ ਘੱਟ ਜੀ ਦੇ ਦਿਆਂਗੇ। ਉਹ ਬੱਚੀ ਪਾਲਣ ਨਾਲੋਂ ਠੀਕ ਆ ਬਾਈ। ਚਾਰ ਦੀ ਗੱਭਣ ਹੋ ਗਈ, ਪੰਜ ਕੁ ਮਹੀਨੇ ਹੋਰ ਲਊਗੀ ਹਨਾ।
ਬਾਕੀ ਪੂਰੀ ਕੱਦ ਵਾਲੀ ਡਾਕਟਰ, ਨਿੱਕੀ ਜੀ ਨਹੀਂ।
ਹਾਂ, ਕੱਦ ਵੱਡ ਚੰਗਾ, ਫੇਸ ਚੰਗਾ, ਬੋਦੀ ਚੰਗੀ ਆ।
ਹਾਂ, ਉਹ ਨਿੱਕੀ ਜੀ ਸਮਝੇ।
ਤੇ ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ ਆਪਾਂ ਡਾਕਟਰ ਕਰਦੇ ਹਾਂ ਪੱਚੀ ਪੱਚੀ ਹਜ਼ਾਰ।
ਪੱਚੀ ਹਜ਼ਾਰ ਰੁਪਇਆ।
ਹੁਣ ਦੇ ਲਾ, ਬੱਸਾਂ ਦਾ ਨਹੀਂ ਕਰਦਾ ਕੋਈ, ਤੇ ਪੱਚੀ ਜੋ ਵੀ ਖੁੱਲਾ ਮਾਨ ਤਾਨ ਕਰਾਂਗੇ ਅਗਲੇ ਦਾ।
ਸਹੀ ਗੱਲ ਆ। ਠੀਕ ਆ ਬਾਈ, ਜਮਾ ਜਾਇਜ਼ ਮੁੱਲ ਪੱਚੀ ਹਜ਼ਾਰ ਰੁਪਇਆ। ਬਾਕੀ ਬਾਈ ਕਹਿੰਦਾ ਪੱਚੀ ਚੋਂ ਵੀ ਖੁੱਲਾ ਮਾਨਦਾਨ ਕਰ ਦਿਆਂਗੇ। ਮੁੱਲ ਬਾਈ ਨੇ ਪਹਿਲਾਂ ਹੀ ਖਿੱਚ ਕੇ ਰੱਖਿਆ ਬਾਈ ਹਨਾ। ਤੇ ਥਣ ਲੇਵਾ ਚੰਗਾ, ਦੁੱਧੋਂ ਡਰਾਈ ਆ, ਠੰਡੀ ਸੀ ਲਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਠੰਡੀ ਸੀ ਲਾ ਡਾਕਟਰ, ਕੋਈ ਐ ਨਹੀਂ, ਲੈ ਜਿਵੇਂ ਮਰਜ਼ੀ ਥਾਣਾ ਉਹ ਕਰੀ ਚੱਲ ਜਿਵੇਂ।
ਕੱਦ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ।
ਹਾਂ,
ਲੈ ਹੂੰ ਦੁੱਧ ਹੀ ਮਾਰਦੀ ਆ ਨਾ।
ਲੈ ਦੁੱਧ ਹੀ ਮਾਰਦੀ ਆ ਡਾਕਟਰ, ਆ ਦੁੱਧ ਹੀ ਆ। ਹਾਂ, ਦੁੱਧ ਸੱਟਤੀ ਉਹਨਾਂ ਨੇ।
ਹੂੰ ਬਹੁਤ ਠੀਕ ਆ ਬਾਈ। ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।